ਲੋਕ ਆਪਣੀ ਸਾਰੀ ਉਮਰ ਭਰ ਦੀ ਪੂੰਜੀ ਆਪਣੇ ਮਕਾਨ ਬਣਾਉਣ ਉੱਪਰ ਲਾ ਦਿੰਦੇ ਹਨ, ਪਰ ਉਹਨਾਂ ਨਾਲ ਰੋਜ਼ਾਨਾ ਹੀ ਧੱਕਾ ਤੇ ਧੋਖਾ ਹੋ ਰਿਹਾ ਹੈ। ਇਸ ਦੌਰਾਨ ਖਰੜ ਪੁਲਿਸ ਵੱਲੋਂ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਕਿ ਲੋਕਾਂ ਤੋਂ ਬਿਆਨੇ ਲੈ ਲੈਂਦੀ ਸੀ, ਰਜਿਸਟਰੀਆਂ ਨਹੀਂ ਕਰਾਉਂਦੀ ਸੀ, ਟੋਕਨ ਮਨੀ ਲੈ ਜਾਂਦੀ ਸੀ, ਮੁੱਕਰ ਜਾਂਦੀ ਸੀ ਤੇ ਕਈਆਂ ਨੂੰ ਚੈੱਕ ਦੇ ਦਿੰਦੀ ਸੀ, ਜੋ ਕਿ ਬਾਉਂਸ ਹੋ ਜਾਂਦੇ ਸਨ। ਇਸ ਸੰਬੰਧੀ ਖਰੜ ਪੁਲਿਸ ਵੱਲੋਂ ਕਈ ਮਾਮਲੇ ਦਰਜ ਕੀਤੇ ਗਏ। ਇੱਕ ਔਰਤ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅਦਾਲਤ ਵਿੱਚ ਪੇਸ਼ ਕਰਕੇ ਉਹਦਾ ਰਿਮਾਂਡ ਲੈ ਲਿਆ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਖਰੜ ਡੀਐਸਪੀ ਦੱਸਿਆ ਕਿ ਇਸ ਔਰਤ ਵਿਰੁੱਧ ਕਈ ਸ਼ਿਕਾਇਤਾਂ ਆਈਆਂ ਸਨ। ਪੁਲਿਸ ਨੇ ਜਾਂਚ ਪੜਤਾਲ ਕਰਨ ਤੋਂ ਬਾਅਦ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਤੁਹਾਨੂੰ ਡੀਐਸਪੀ ਖਰੜ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਹਨ?
ਇਹ ਜੀ ਬੇਸਿਕਲੀ ਨੇਹਾ ਸ਼ਰਮਾ ਨਾਮ ਦੀ ਇੱਕ ਪ੍ਰਾਪਰਟੀ ਦਾ ਕੰਮ ਕਰਦੀ ਸੀ। ਲੇਡੀ ਹੌਕ ਰੀਅਲ ਅਸਟੇਟ ਦੇ ਨਾਮ ਤੇ ਇਹਨੇ ਆਪਣਾ ਆਫਿਸ ਜਿਹੜਾ ਖੋਲ੍ਹਿਆ ਹੋਇਆ ਸੀਗਾ ਸੈਕਟਰ 123 ਸਨੀ ਇਨਕਲੇਵ ਖਰੜ ਤੇ। ਪਹਿਲਾਂ ਇੱਕ ਇਹਦਾ ਆਫਿਸ ਲਾਂਡਰਾਂ ਰੋਡ ਤੇ ਵੀ ਸੀਗਾ। ਕੁਝ ਸਮੇਂ ਤੋਂ ਸਾਨੂੰ ਕੋਈ ਨਾ ਕੋਈ ਸੀਕ੍ਰੇਟ ਇਨਫੋਰਮੇਸ਼ਨ ਮਿਲ ਰਹੀ ਸੀ ਕਿ ਇਹਨਾਂ ਦਾ ਜਿਹੜਾ ਹੈਗਾ ਕੰਮਕਾਰ ਦੇ ਵਿੱਚ ਕੁਛ ਨਾ ਕੁਛ ਸ਼ਾਇਦ ਲੋਕਾਂ ਨਾਲ ਠੱਗੀਆਂ ਮਾਰ ਰਹੀ ਹੈ ਤੇ ਸਾਨੂੰ ਕੰਪਲੇਂਟਸ ਹਾਸਲ ਹੋਈਆਂ। ਉਹਨਾਂ ਦੇ ਬੇਸਿਸ ਤੇ ਅਸੀਂ ਕਾਰਵਾਈ ਕਰਦੇ ਹੋਏ ਤੇ ਸਾਰੀ ਚੀਜ਼ ਵੈਰੀਫਾਈ ਕੀਤੀ ਤੇ ਇਹਦੇ ਤੇ ਮੁਕੱਦਮਾ ਦਰਜ ਕਰਕੇ ਇਹਨੂੰ ਅਰੈਸਟ ਕੀਤਾ।
ਸਰ, ਕਿੰਨੇ ਕੁ ਦੀ ਠੱਗੀ ਮਾਰ ਚੁੱਕੀ ਹੈ ਹੁਣ ਤੱਕ ਲੋਕਾਂ ਨਾਲ ਜੀ?
ਇਹ ਜੀ ਅਲੱਗ-ਅਲੱਗ ਕੰਪਲੇਂਟਸ ਨੇ। ਤਿੰਨ ਅਸੀਂ ਥਾਣਾ ਸਦਰ ਖਰੜ ਵਿਖੇ FIR ਦਰਜ ਕੀਤੀਆਂ ਤੇ ਦੋ ਅਸੀਂ ਸਿਟੀ ਖਰੜ ਵਿਖੇ ਦਰਜ ਕੀਤੀਆਂ। ਅਲੱਗ-ਅਲੱਗ ਅਮਾਉਂਟਸ ਦੀਆਂ ਹੈਗੀਆਂ। ਕਿਸੇ ਨਾਲ 1 ਲੱਖ ਰੁਪਏ ਦਾ ਕਿਸੇ ਤੋਂ ਟੋਕਨ ਮਨੀ ਲਿਆ, ਕਿਸੇ ਤੋਂ ਬਿਆਨੇ ਦੀ ਵਿੱਚ ਪੈਸੇ ਲਏ ਨੇ, ਅਲੱਗ-ਅਲੱਗ ਅਮਾਉਂਟ ਦੇ ਹੈਗੇ ਨੇ।
ਠੱਗੀ ਕਿਵੇਂ ਕਰਦੇ ਸੀ?
ਇਹਦਾ ਬੇਸਿਕ ਜੀ ਕਾਮਨ ਮੋਡਸ ਆਪਰੈਂਡੀ ਇਹ ਸੀਗਾ ਕਿ ਇਹ ਕਿਸੇ ਨਾ ਕਿਸੇ ਜਿਹੜੇ ਇਹਦੇ ਕੋਲ ਗਾਹਕ ਆਉਂਦੇ ਸੀਗੇ, ਉਹਨਾਂ ਨੂੰ ਇਹ ਗੱਲ ਕਹਿੰਦੀ ਸੀ ਵੀ ਜੇ ਕੋਈ ਪ੍ਰਾਪਰਟੀ ਜਾਂ ਫਲੈਟ ਜਾਂ ਪਲਾਟ ਕਿਸੇ ਨੂੰ ਦਿਖਾਉਂਦੀ ਸੀ ਤਾਂ ਉਹਦੇ 'ਚ ਉਹਨਾਂ ਨੂੰ ਕਹਿੰਦੀ ਸੀ ਕਿ ਮੇਰਾ ਜਿਹੜੇ ਉਸ ਪਲਾਟ ਜਾਂ ਫਲੈਟ ਦੇ ਓਨਰ ਨੇ, ਉਹਨਾਂ ਨਾਲ ਜਿਹੜਾ ਪੂਰਾ ਫੁੱਲ ਐਂਡ ਫਾਈਨਲ ਐਗਰੀਮੈਂਟ ਹੋਇਆ ਹੋਇਆ ਤੇ ਵੀ ਹੁਣ ਮੈਂ ਹੀ ਇਹਦੀ ਮਾਲਕ ਹੈਗੀ ਹਾਂ। ਉਹਦੇ ਵਿੱਚ ਜਾਂ ਤਾਂ ਇਹ ਕਰਦੀ ਸੀਗੀ ਮੋਸਟਲੀ, ਜਾਂ ਫਿਰ ਇਹ ਕਿਸੇ ਨਾ ਕਿਸੇ ਬੰਦੇ ਤੋਂ ਟੋਕਨ ਅਮਾਉਂਟ ਲੈ ਲੈਂਦੀ ਸੀ, ਛੋਟੀ ਅਮਾਉਂਟ, ਜਿਵੇਂ 1-2 ਲੱਖ ਅਗਲਾ ਦੇ ਦਿੰਦਾ ਬੁੱਕ ਕਰਨ ਲਈ। ਉਸ ਤਰੀਕੇ ਨਾਲ ਇਹ ਠੱਗੀ ਮਾਰਦੀ ਸੀ।
ਸਰ, ਪਤਾ ਲੱਗਿਆ ਕਿ ਇਹ ਪੈਸੇ ਦੀ ਜਗ੍ਹਾ ਜਦੋਂ ਲੋਕ ਪੈਸੇ ਮੰਗਦੇ ਸੀ, ਪੈਸੇ ਨਹੀਂ ਸੀ ਦਿੰਦੀ, ਚੈੱਕ ਦੇ ਦਿੰਦੀ ਸੀ। ਕਿਆ ਇਹਦੇ ਚੈੱਕ ਵੀ ਬਾਉਂਸ ਹੋਏ ਆ ਜੀ ਕੋਈ?
ਹਾਂਜੀ, ਸਾਡੇ ਕੋਲ ਦੋ ਕੇਸਿਸ ਦੇ ਵਿੱਚ ਇਹ ਵੀ ਆਇਆ ਕਿ ਜਿਵੇਂ ਇੱਕ ਅਜੇ ਕੁਮਾਰੀ ਹੈਗੇ ਨੇ, ਉਹਨਾਂ ਦਾ ਜਿਹੜਾ ਕੇਸ ਸੀਗਾ ਉਹਦੇ ਵਿੱਚ ਇਹਨੇ 20 ਲੱਖ ਰੁਪਏ ਅਮਾਉਂਟ ਲਈ ਸੀਗੀ। ਜਦੋਂ ਉਹਨਾਂ ਨੇ ਇਹਨਾਂ ਕੋਲ ਪੈਰਵਾਈ ਕੀਤੀ ਵੀ ਰਜਿਸਟਰੀ ਵੀ ਨਹੀਂ ਸਾਡੀ ਹੋ ਰਹੀ ਤੇ ਸਾਡੇ ਪੈਸੇ ਵਾਪਸ ਕਰੋ, ਤੇ ਉਸ ਪੈਸੇ ਵਾਪਸ ਕਰਨ ਦੀ ਜਗ੍ਹਾ ਤੇ ਇਹਨੇ ਉਹਨਾਂ ਨੂੰ ਚੈੱਕ ਦਿੱਤੇ, ਜੋ ਚੈੱਕ ਡਿਸਆਨਰ ਹੋ ਗਏ, ਤੇ ਉਹਦੇ ਉਪਰੰਤ ਉਹਨਾਂ ਨੇ ਫਿਰ ਸਾਡੇ ਕੋਲ ਕੰਪਲੇਂਟ ਲੌਜ ਕੀਤੀ ਤੇ ਅਸੀਂ ਇਹਦੇ ਤੇ FIR ਦਰਜ ਕੀਤੀ।
ਤੇ ਸਰ, ਹੁਣ ਜਿਹੜਾ ਸਿਟੀ ਥਾਣੇ ਮਾ ਮੁਕੱਦਮਾ ਦਰਜ ਹੋਇਆ ਹੈ, ਕਿਆ ਕੋਰਟ ਮਾਨਯੋਗ ਅਦਾਲਤ ਨੇ ਕੋਰਟ ਪੇਸ਼ ਕਰਤੀ ਜੀ?
ਹਾਂਜੀ, ਅੱਜ ਇਹਨੂੰ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰਕੇ ਫਰਦਰ ਪੁੱਛਗਿੱਛ ਇਹਦੇ ਤੋਂ ਕਰਾਂਗੇ।
ਸਰ, ਲੱਗਦਾ ਕੋਈ ਹੋਰ ਵੀ ਜਿਹੜੇ ਕੰਪਲੇਂਟ ਆਉਣਗੀ, ਹੋਰ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ ਜੀ?
ਹਾਂਜੀ, ਸਾਨੂੰ ਹੈ ਇੱਕ ਦੋ ਕੰਪਲੇਂਟ ਸਾਡੇ ਕੋਲ ਹੋਰ ਵੀ ਇਹਦੇ ਖਿਲਾਫ ਆਈਆਂ ਨੇ ਤੇ ਉਹਦੇ ਵਿੱਚ ਵੀ ਅਸੀਂ ਪ੍ਰੀਲਿਮਿਨਰੀ ਵੈਰੀਫਾਈ ਕਰਕੇ ਉਹਦੇ ਵਿੱਚ ਵੀ ਇਹਦੇ ਤੇ ਕਾਰਵਾਈ ਜਿਹੜੀ ਹੈ ਕਰਾਂਗੇ।